ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਵਾਂ ਤੇ ਇੱਕ ਵਹਿੜ ਹੈ ਵੀਰ ਦੇ ਕੋਲ, ਦੋ ਤੋਕੜ ਗੱਭਣ ਪਸ਼ੂ ਆ ਤੇ ਇੱਕ ਤਾਜੀ ਸੂਈ ਆਪਾਂ ਮੱਝ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਦੇ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਆ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਅੱਜ ਤੋਂ ਗੱਲ ਸ਼ੁਰੂ ਆ ਜੀ।
ਹਾਂਜੀ ਹਾਂਜੀ। ਆ ਲੀਲੀ ਤੇ ਜੱਗੇ ਵੀਰ ਕਰ ਲਈਏ।
ਠੀਕ ਹੈ, ਦੱਸਿਓ ਹੈ ਜੀ ਡਿਟੇਲ।
ਇਹਦੇ ਮੰਨ ਲਓ ਵੀ ਐ ਟਾਈਮ ਜੱਗੇ ਵੀਰ ਇਹਦੇ ਥੱਲੇ ਦੁੱਧ ਹੋਊਗਾ, ਮੰਨ ਲਓ ਰੱਬ ਤੁਹਾਡਾ ਭਲਾ ਕਰੇ, ਤੇਰਾਂ ਤੋਂ ਪਲੱਸ ਹੀ ਉਹ ਤੇਰਾਂ ਕਿਲੋ ਦੀ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਆ।
ਪਿਓਰ ਲੀਲੀ ਆ ਜਾਂਦੀ ਆ, ਵੇਖੋ ਕੱਟ ਵੀ ਨਾਲ ਜੀ, ਅੱਖਾਂ ਵੀ ਬਿੱਲੀਆਂ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ, ਬਾਜ਼ਾਰ ਦੇ ਵਿੱਚ ਹਾਜ਼ਰ ਹੋ ਗਈ ਆ।
ਹਾਂ ਹਾਂਜੀ।
ਤੇ ਕਰੋ ਚੈੱਕ, ਤੇਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਵੇਖੋ ਤਿਆਰ ਆ ਬਿਲਕੁਲ, ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ।
ਅਜੇ ਜੱਗੇ ਵੀਰ ਮੰਨ ਲਓ ਵੀ ਇਹ ਚਵਾਈ ਹੋਈ ਆਪਣੀ ਇਹਦੀ ਛੇ ਵਜੇ ਦੀ, ਤੇ ਟਾਈਮ ਦਿਖਾ ਦਿਓ ਜੱਗੇ ਵੀਰ, ਅਜੇ ਹੋਇਆ ਜੋ ਦੋ ਵੱਜ ਕੇ ਉੱਨੀ ਮਿੰਟ।
ਅੱਛਾ ਜੀ, ਦੋ ਵੱਜ ਕੇ ਉੱਨੀ ਮਿੰਟ ਹੋ ਗਏ ਜੇ, ਕਰੋ ਚੈੱਕ।
ਹਾਂ,
ਠੀਕ ਆ ਜੀ, ਇਹਦੀ ਸਵੇਰੇ ਛੇ ਵਜੇ ਦੀ ਚਵਾਈ ਹੈ ਤੇ ਉਸ ਹਿਸਾਬ ਨਾਲ ਜੇ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਅੰਦਾਜ਼ਾ ਲਾਵੇ।
ਠੀਕ ਆ, ਚਾਰ ਘੰਟੇ ਅਜੇ ਪਏ ਆ ਚਵਾਈ 'ਚ।
ਤੇ ਜੱਗੇ ਵੀਰ ਆ ਬਲੈਤ ਨਾਲ ਗਾਂ ਵਾਂਗੂ ਤੁਰੀ ਫਿਰਦੀ ਸ਼ਾਮਾਂ ਨੂੰ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ
ਤੇ ਕਰੋ ਬਾਈ ਜੀ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਬਾਈ ਜੀ, ਨੀਲੀ ਰਾਵੀ ਆ ਗਈ ਜੇ, ਮਣਕੀ ਅੱਖ ਵਾਲੀ ਤੇ ਟੇਢਾ ਕੱਟ, ਤੇ ਕੱਦ ਕਾਠ ਵੀ ਚੰਗਾ ਵਾ।
ਹਾਂਜੀ।
ਤੇ ਜਵਾਕ ਕੀ ਇਹਦੇ ਪਿੱਛੇ?
ਮਗਰ ਇਹਦਾ ਕੱਟਾ ਜੱਗੇ ਵੀਰ।
ਠੀਕ ਹੈ ਜੀ, ਮੇਲ ਕਾਫ ਜੇ ਇਹਦੇ ਪਿੱਛੇ। ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ ਵੀਰ ਜੀ?
ਇਹ ਮਹੀਨੇ ਤੋਂ ਮਹੀਨੇ ਦਾ ਕੋਈ ਲਾਲੇ ਜੱਗੇ ਵੀਰ, ਮਹੀਨਾ ਹੋਈ ਗਿਆ ਸੂਈ ਨੂੰ।
ਠੀਕ ਹੈ, ਲਓ ਬਾਈ ਜੀ, ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ, ਤੇ ਇਸ ਟਾਈਮ ਜਿਹੜਾ ਤੇਰਾਂ ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ। ਤੇ ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਚੰਗੀ ਰਿਕਾਰਡ ਵਾਲੀ ਆ। ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ 'ਚ ਵੀ ਦਿਖਾਉਂਦੇ ਆ, ਬਹੁਤ ਮੋਟੀ ਲੱਗੀ ਆ। ਹਾਂਜੀ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਬਹੁਤ ਚੰਗੀ ਆ ਵੇਖੋ।
ਹੈਗੀ ਵੀ ਜੱਗੇ ਵੀਰ ਠੰਡੀ, ਜਿੱਦਾਂ ਮਰਜ਼ੀ ਹੱਥ ਵੇਖੋ ਮਾਰੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਪਾਈਪਾਂ ਹੀ ਲੱਗੀਆਂ ਜੇ ਦੁੱਧ ਵਾਲੀਆਂ, ਕਰੋ ਚੈੱਕ।
ਹਾਂ
ਬਾਕੀ ਥਣ ਥੁਣ ਬਹੁਤ ਚੰਗਾ ਵਾ। ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਹਾਂਜੀ। ਜੱਗੇ ਵੀਰ ਤੁਹਾਨੂੰ ਪਤਾ ਜਿੰਨਾ ਇਹਦੇ ਥੱਲੇ ਦੁੱਧ ਆ ਤੇ ਮੁੱਲ ਤੇ ਇਹਦਾ ਜੋ ਮਰਜ਼ੀ ਮੰਗਣ ਨੂੰ ਮੰਗੀ ਜਾਈਏ, ਲੱਖ ਦੀ ਦੇ ਦਈਏ।
ਹਾਂਜੀ, ਕਰ ਦੋ ਮਾਨਤਾਨ ਆਪ ਹੀ, ਜਿੱਥੇ ਕਿ ਛੱਡ ਹੀ ਦੇਣੀ ਆ।
ਤੁਸੀਂ ਕਰਾ ਦਿਓ ਜੱਗੇ ਵੀਰ ਜਿੰਨੀ ਕਰਾਉਣੀ ਆ।
ਨਹੀਂ, ਦੱਸ ਦਿਓ ਭਾਜੀ ਆਪ ਹੀ।
ਆਪਾਂ ਦੋ ਸੌ ਦੋ ਸੌ ਰੁਪਈਆ ਛੋਟ ਜੱਗੇ ਕਰ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਜਿਹੜੀ ਆਪਾਂ ਜੱਗੇ ਵੀਰ ਦੇਣੀ ਪੂਰੇ ਅੱਸੀ ਹਜ਼ਾਰ ਦੀ ਦੇਵਾਂਗੇ।
ਅੱਛਾ ਜੀ,
ਤੇਰਾਂ ਕਿਲੋ ਦੁੱਧ ਮੇਰੇ ਘਰੋਂ ਦੋ ਤਿੰਨ ਡੰਗ ਜਿੱਦਾਂ ਮਰਜ਼ੀ ਚੁੱਕ ਲੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅੱਸੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂ ਹਾਂਜੀ ਹਾਂਜੀ
ਤੇ ਕਰੋ ਚੈੱਕ, ਬਾਕੀ ਥਣ ਥੁਣ ਵੀ ਬਹੁਤ ਚੰਗਾ ਵਾ ਤੇ ਮਿਲਕ ਰਿਕਾਰਡ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ।
ਤੇ ਆਇਓ ਹੁਣ ਦੂਜੇ ਨੰਬਰ ਤੇ।
ਦੁੱਧ ਦਾ ਡਰਮ ਇਹ ਵੀ। ਹਾਂ,
ਹਾਂਜੀ ਹਾਂਜੀ, ਦੁੱਧ ਵਾਲਾ ਹੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਦੱਸਿਓ ਜੀ ਡਿਟੇਲ ਭਾਜੀ।
ਇਹ ਵੀਰ ਜੀ ਪਹਿਲੇ ਸੂਏ ਲਿਆਂਦੀ ਸੀ ਵੀਰ ਉਹਨਾਂ ਹਰਿਆਣਿਓਂ।
ਅੱਛਾ ਜੀ,
ਪਹਿਲੇ ਸੂਏ ਦੁੱਧ ਦਿੱਤਾ ਜੋ ਇਹਨੇ ਮੰਨ ਲਓ ਵੀ ਸੋਲਾਂ ਸਤਾਰਾਂ ਕਿਲੋ, ਦੂਜੇ ਸੂਏ ਦੁੱਧ ਦੁੱਧ ਦਿੱਤਾ ਇਹਨੇ ਮੰਨ ਲਓ ਵੀ ਅਠਾਰਾਂ ਉੱਨੀ ਕਿਲੋ, ਐਰ ਕਿ ਤੀਸਰਾ ਸੂਆ ਸੂਣਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਜਿਹੜੀ ਜਗ੍ਹਾ ਤੋਂ ਉਹਨਾਂ ਲਿਆਂਦੀ, ਜਿਹੜੇ ਵੀਰ ਕੋਲ ਲਿਆਂਦੀ ਹਰਿਆਣੇ ਦਾ ਆਪਣਾ ਨੰਬਰ ਵੀ ਦਿੱਤਾ ਹੈ। ਉਹ ਆਂਦੇ ਵੀਹ ਕਿਲੋ ਦੁੱਧ ਸਾਡੀ ਮੱਝ ਘੱਟ ਦਊ ਤੇ ਅਸੀਂ ਪੰਜਾਹ ਹਜ਼ਾਰ ਰੁਪਈਆ ਰੋਜ਼ਾਨਾ ਲਵਾਂਗੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਐ ਟਾਈਮ ਹੁਣ ਸਾਢੇ ਛੇ ਮਹੀਨੇ ਚੈੱਕ ਪਾਸ ਜੇ ਤੇ ਅੱਠ ਕਿਲੋ ਦੁੱਧ ਜੇ ਥੱਲੇ, ਤੇ ਝੋਟੀ ਵੇਖੋ ਕਿੱਡੀ ਤਗੜੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਚੰਗੇ ਰਿਕਾਰਡ ਵਾਲੀ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਅੱਠ ਲੀਟਰ ਜਿਹੜਾ ਦੁੱਧ ਤੇ ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਚੈੱਕ ਪਾਸ। ਹਾਂਜੀ,
ਤੇ ਖੋਲੋ ਬਾਈ ਜੀ ਫਿਰ, ਕਰੋ ਚੈੱਕ। ਪਿਓਰ murrah ਨਸਲ ਦੇ ਵਿੱਚ ਆ ਤੇ ਜੈਡ ਬਲੈਕ ਆ ਗਈ ਆ। ਕਰੋ ਜੀ ਚੈੱਕ, ਸਿੰਗਲ ਹੱਡੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ। ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਉਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਤੇ ਫੇਸ ਕੁਆਲਿਟੀ ਵੀ ਕਰ ਸਕਦੇ ਤੁਸੀਂ ਚੈੱਕ।
ਇਹ ਜੱਗੇ ਵੀ ਟੈਂਪੂ ਦੇ ਕੱਲੀ ਹੋਣੀ ਆ।
ਅੱਛਾ ਜੀ,
ਹਾਂ, ਤੁਹਾਨੂੰ ਪਤਾ ਕਿੰਨੀ ਤਗੜੀ ਮੱਝ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਚੌੜਾ ਵਾ, ਐਨ ਮੰਜਾ ਟੈਂਦਾ ਉੱਤੇ। ਕਰੋ ਚੈੱਕ ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਲਓ ਜੀ, ਐ ਪਾਈਆਂ ਕਿ ਨਹੀਂ ਪੰਡਾ ਕਰਮ ਵਾਲੀ ਨੇ।
ਮੰਨ ਲਓ ਵੀ ਅਜੇ ਜੱਗੇ ਵੀ ਚਾਰ ਘੰਟੇ ਪਏ ਵੀ ਛੇ ਵਜੇ ਦੀ ਚਵਾਈ ਆ ਤੇ ਚੌਵਾਂ ਘੰਟੇ ਨੇ ਵੀ ਪੂਰੀ ਆ, ਪਰ ਕੋਈ ਟੀਕਾ ਨਹੀਂ ਚਲਾਉਂਦੀ।
ਅੱਛਾ ਜੀ, ਅੱਛਾ ਜੀ,
ਦੋਵੇਂ ਟਾਈਮ ਮੰਨ ਲਓ ਵੀ ਡਿੰਗ ਡਿੰਗ ਕੇ ਝੋਟੀ ਮਿਲਦੀ ਆ।
ਠੀਕ ਹੈ, ਠੀਕ ਹੈ। ਪਹਾੜੇ ਤੇ।
ਤੀ ਹਾਂ, ਪਹਾੜੇ ਤੀਸਰਾ ਸੂਆ ਇਹਨੇ ਸੂਣਾ ਜੇ, ਸਾਢੇ ਛੇ ਮਹੀਨੇ ਗੱਭਣ ਦਾ ਅੱਠ ਕਿਲੋ ਦੁੱਧ ਜੇ।
ਅੱਛਾ ਜੀ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਹੈ ਵੀਰ ਜੀ?
ਮੁੱਲ ਜੱਗੇ ਵੀਰ ਇਹਨਾਂ ਦੀ ਕੋਈ ਕੀਮਤ ਦੇ ਨਹੀਂ ਸਕਦਾ। ਉਹ ਜਿੱਦਾਂ ਹੁਣ ਆਂਦੇ ਵੀ ਅਸੀਂ ਉਦੋਂ ਲਿਆਂਦੀ ਸੀ, ਮੰਨ ਲਓ ਇਹਨਾਂ ਬਾਜ਼ਾਰ ਨਹੀਂ ਉਦੋਂ ਦੋ ਲੱਖ ਤੇ ਪੰਜੀ ਹਜ਼ਾਰ ਦੀ, ਹੁਣ ਹਿਸਾਬ ਬਾਜ਼ਾਰ ਵੀ ਬੜਾ ਹੋ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ,
ਤੇ ਹੁਣ ਆਪਾਂ ਜੱਗੇ ਵੀਰ ਅੱਸੀ ਦੀ ਦੇ ਦਈਏ,
ਇਹ ਵੀ ਜਾਣ ਤੋਂ ਦੋ ਸੌ ਰੁਪਏ ਛੋੜ ਵਾਲਾ ਹੀ ਕੰਮ ਕਰੀਏ।
ਦੋ ਸੌ ਦਾ ਕਰ। ਹਾਂ ਨਾ ਜੱਗੇ ਵੀ ਜੇ ਦੇਣੀ ਪੂਰੇ ਪਝੱਤਰ ਹਜ਼ਾਰ ਦੀ ਦੇਵਾਂਗੇ, ਦੋ ਸੌ ਰੁਪਇਆ ਛੋੜ ਕਰਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਪਝੱਤਰ ਹਜ਼ਾਰ ਦੀ ਤੋਕੜ ਗੱਭਣ ਤੇ ਚੰਗੇ।
ਹਾਂ, ਤੇ ਪਰ ਇੱਕ ਗੱਲ ਹੈ ਵੀਰ ਜੀ, ਜਿਹੜਾ ਕੋਈ ਸਾਂਭੂਗਾ ਪਝੱਤਰ ਨਾਲ ਪਝੱਤਰ ਹੀ ਇਹਨੇ ਮੰਨ ਲਾ ਤਿੰਨਾਂ ਮਹੀਨਿਆਂ ਦਾ ਡੇਢ ਲੱਖ ਰੁਪਏ ਦੀ ਜਦੋਂ ਆਪਣੀ ਵੀਡੀਓ ਚੱਲਣ ਡਈ ਆ, ਡੇਢ ਲੱਖ ਦੀ ਝੋਟੀ ਮੈਂ ਜਦੋਂ ਆਖੂ ਵੀ ਜਦੋਂ ਤਿਆਰ ਹੋਈ ਉਦੋਂ ਮੈਂ ਪੈਸੇ ਪਾ ਕੇ ਲੈ ਆਉਂਗਾ।
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਫੁੱਲ ਗਰੰਟੀ ਹੈ।
ਹਾਂਜੀ ਹਾਂ ਹਾਂ
ਕੋਈ ਤਿੰਨ ਮਹੀਨੇ ਸਾਂਭ ਕਰ ਲੈਂਦਾ ਵਾ ਤੇ ਡੇਢ ਲੱਖ ਵੀਰ ਕਹਿੰਦਾ ਕਿ ਮੈਂ ਦੇ ਕੇ ਲੈ ਆਉਂਗਾ। ਤੇ ਕਰੋ ਚੈੱਕ, ਚੰਗੇ ਖਾਨਦਾਨ ਵਾਲੀ ਆ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਵਹਿੜ, ਇਹ ਵੀ ਤੋਕੜ ਗੱਭਣ ਭਾਜੀ।
ਇਹ ਤੋਕੜ ਗੱਭਣ ਜਰਸੀ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਸੱਤਾਂ ਮਹੀਨੇ ਦੀ ਗੱਭਣ ਜੇ ਤੇ ਛੇ ਕਿਲੋ ਦੁੱਧ ਜੇ ਥੱਲੇ।
ਦੱਸਿਓ ਇਹਦੇ ਬਾਰੇ ਫਿਰ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਹਾਂਜੀ, ਛੇ ਕਿਲੋ ਦੁੱਧ। ਹਾਂਜੀ ਹਾਂਜੀ,
ਇਹ ਵੀ ਤੁਹਾਨੂੰ ਹੁਣ ਆਪਾਂ ਖੋਲ ਕੇ ਵਿਖਾਉਂਦੇ ਆ। ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ। ਆ ਪਿਓਰ ਜਰਸੀ ਆ ਗਈ ਪੰਜਾਬ ਵਾਲੀ ਤੇ ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ ਵਾ। ਕਰੋ ਚੈੱਕ। ਇਹਨੇ ਸੱਜਣ ਨੇ ਫਿਰ ਕਿੰਨਾ ਕੁ ਚਵਾਇਆ ਸੀ?
ਸੱਜਣ ਨੇ ਵੀਰ ਜੀ ਇਹਨੇ ਦਿੱਤਾ ਪਹਿਲੇ ਸੂਏ ਪੰਦਰਾਂ ਕਿਲੋ, ਇਹ ਵੀ ਦੂਸਰਾ ਸੂਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਦੂਸਰੇ ਲਈ ਗੱਭਣ ਜੇ ਤੇ ਪਹਿਲੇ ਸੂਏ ਜਿਹੜਾ ਇਹਨੇ ਪੰਦਰਾਂ ਲੀਟਰ ਦੁੱਧ ਚਵਾਇਆ ਵਾ।
ਤੇ ਇਸ ਟਾਈਮ ਜਿਹੜੀ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ।
ਛੇ ਕਿਲੋ ਦੁੱਧ।
ਲਓ ਬਾਈ ਜੀ, ਛੇ ਲੀਟਰ ਦੁੱਧ ਤਿਆਰ ਆ ਤੇ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ।
ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਜੋ ਮਰਜ਼ੀ ਜੱਗੇ ਵੀਰ ਮੰਗੀ ਜਾਈਏ, ਛੱਬੀ ਦੀ ਦੇ ਦਈਏ,
ਅੱਛਾ ਜੀ, ਇਹ ਵੀ ਦੋ ਸੌ ਜੀ ਯਾਰ, ਦੋ ਸੌ ਵਾਲੇ ਕਰੀਏ ਵੀ ਗਏ।
ਚੌਵੀ ਹਜ਼ਾਰ ਦੀ ਦਵਾਂਗੇ। ਹਾਂ ਨਾ ਜੱਗੇ ਵੀਰ, ਹਾਂ ਨਾ।
ਹਾਂ ਨਾ ਜੀ, ਠੀਕ ਹੈ। ਲਓ ਬਾਈ, ਚੌਵੀ ਹਜ਼ਾਰ ਚ ਦੋ ਸੌ ਰੁਪਈਆ ਛੋੜ ਹੋਣੀ ਜੇ ਤੇ ਬਿਲਕੁਲ ਜਾਇਜ਼ ਮੁੱਲ ਪਾਤਾ ਵੀਰ ਨੇ। ਤੇ ਤੁਹਾਨੂੰ ਸਾਰਿਆਂ ਨੂੰ ਵੀਰ ਭਰਾਵਾ ਜਿਹੜੇ ਚੈਨਲ ਸਾਡਾ ਦੇਖਦੇ ਆ, ਸਾਰਿਆਂ ਨੂੰ ਪਤਾ ਕਿ ਹਰਪਾਲ ਵੀਰ ਬਹੁਤ ਜਾਇਜ਼ ਪਸ਼ੂ, ਜਾਇਜ਼ ਮੁੱਲ ਵਿੱਚ ਪਸ਼ੂ ਪਾਉਂਦਾ ਏ।
ਹਾਂਜੀ।
ਤੇ ਵੀਡੀਓ ਸਾਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।